ਕਿ ਜ਼ਿੰਦਗੀ ਇੱਕੋ ਵਾਰ ਮਿਲਦੀ ਹੈ ਤੇ ਦੁਨੀਆ ਤੇ ਵਾਰ-ਵਾਰ ਨਹੀਂ ਆਉਣਾ ਹੈਗਾ। ਰੀਝਾਂ ਨੂੰ ਮਾਰ ਕੇ ਜਿਊਣਾ ਕੋਈ ਜਿਊਣਾ ਨਹੀਂ ਹੁੰਦਾ ਤੇ ਰੀਝਾਂ ਨੂੰ ਪੂਰੇ ਕਰਨ ਵਾਸਤੇ ਸਾਨੂੰ ਸੰਘਰਸ਼ ਕਰਨਾ ਚਾਹੀਦਾ ਹੈ ਤੇ ਸੰਘਰਸ਼ ਜਿਹੜਾ ਉਹ ਕਦੇ ਵੀ ਸੌਖਾ ਨਹੀਂ ਹੁੰਦਾ। ਸੋਨਾ ਤਦ ਹੀ ਬਣਦਾ ਜਦ ਉਹ ਭੱਠੀ ਵਿੱਚ ਪੈ ਕੇ ਲਾਲ ਹੁੰਦਾ ਹੈ।
ਕਹਿੰਦੇ ਨੇ ਪੰਜਾਬੀ ਜਿੱਥੇ ਜਾਂਦੇ ਨੇ ਉੱਥੇ ਧੱਕ ਪਾ ਹੀ ਆਉਂਦੇ ਨੇ। ਜੀ ਹਾਂ, ਇਹ ਤਸਵੀਰਾਂ 'ਚ ਨਜ਼ਰ ਆ ਰਹੀ ਹੈ ਧੀ ਰਾਜਦੀਪ ਕੌਰ ਹੈ, ਪੰਜਾਬ ਦੀ ਪਹਿਲੀ ਧੀ ਜੋ ਇਟਲੀ 'ਚ ਜਾ ਕੇ ਤੇਲ ਦਾ ਟੈਂਕਰ ਚਲਾ ਰਹੀ ਹੈ ਤੇ ਪ੍ਰਵਾਸੀ ਔਰਤਾਂ ਦੇ ਲਈ ਮਿਸਾਲ ਬਣੀ ਹੈ। ਰਾਜਦੀਪ ਦਾ ਕਹਿਣਾ ਹੈ ਕਿ ਰੀਝਾਂ ਨੂੰ ਮਾਰ ਕੇ ਕੋਈ ਜਿਉਣਾ ਨਹੀਂ ਹੁੰਦਾ। ਗੱਲ ਤਾਂ ਸਹੀ ਹੈ ਜਨਾਬ ਕਿ ਜ਼ਿੰਦਗੀ ਜਿਉਣਾ ਚਾਹੁੰਦੇ ਹੋ ਤਾਂ ਜੋ ਸੁਪਨੇ ਤੁਸੀਂ ਦੇਖਦੇ ਹੋ ਜਾਂ ਜਿਹੜੇ ਸੁਪਨੇ ਤੁਹਾਨੂੰ ਸੌਣ ਨਹੀਂ ਦਿੰਦੇ, ਉਹਨਾਂ ਸੁਪਨਿਆਂ ਨੂੰ, ਉਹਨਾਂ ਰੀਝਾਂ ਨੂੰ ਸੱਚ ਕਰਨ, ਹਕੀਕਤ ਬਣਾਉਣ ਦੇ ਲਈ ਸੰਘਰਸ਼ ਕਰੋ। ਹਾਲਾਤਾਂ ਨਾਲ, ਆਪਣੇ ਆਪ ਨਾਲ ਤੇ ਦੁਨੀਆ ਨੂੰ ਦਿਖਾਓ ਕਿ ਜੇਕਰ ਇਨਸਾਨ ਦੇ ਇਰਾਦੇ ਬੁਲੰਦ ਤੇ ਦ੍ਰਿੜ ਹੋਣ ਤਾਂ ਦੁਨੀਆ ਵਿੱਚ ਕੋਈ ਵੀ ਕੰਮ ਅਸੰਭਵ ਨਹੀਂ ਹੁੰਦਾ। ਜੀ ਹਾਂ, ਇਹ ਧੀ ਪੰਜਾਬ ਦੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਅਨੰਦਪੁਰ ਕਲੋੜ ਵਿਖੇ ਸਿੱਖ ਪਰਿਵਾਰ ਦੇ ਸਰਦਾਰ ਕਰਮ ਸਿੰਘ ਅਤੇ ਬੀਬੀ ਜਸਪਾਲ ਕੌਰ ਦੇ ਘਰ ਜੰਮੀ ਰਾਜਦੀਪ ਕੌਰ ਹੈ, ਜਿਸ ਨੂੰ ਖੇਤੀਬਾੜੀ ਨਾਲ ਸੰਬੰਧਿਤ ਮਸ਼ੀਨਰੀ ਚਲਾਉਣ ਦਾ ਸ਼ੌਂਕ ਬਚਪਨ ਤੋਂ ਹੈ, ਜਿਸ ਸ਼ੌਂਕ ਨੇ ਉਸ ਨੂੰ ਅੱਜ ਇਟਲੀ ਦੀ ਪਹਿਲੀ ਅਜਿਹੀ ਪੰਜਾਬਣ ਬਣਾ ਦਿੱਤਾ ਜੋ ਹੋਰਨਾਂ ਔਰਤਾਂ ਦੇ ਲਈ ਮਿਸਾਲ ਬਣੀ ਹੈ।
ਮੇਰੀ ਪੀਟੀਸੀ ਦੇ ਮਾਧਿਅਮ ਰਾਹੀਂ ਇਟਲੀ ਦੀਆਂ ਸਾਰੀਆਂ ਔਰਤਾਂ ਨੂੰ ਇੱਕ ਸੁਨੇਹਾ ਏ, ਜਿਹੜੀਆਂ ਕਿ ਬਹੁਤ ਕੁਝ ਕਰਨੇ ਦੇ ਸੁਪਨਿਆਂ ਨੂੰ ਲੈ ਕੇ ਇਟਲੀ ਦੇ ਵਿੱਚ ਆਈਆਂ, ਪਰ ਹਾਲਾਤਾਂ ਦੇ ਵੱਸ ਪੈ ਕੇ ਕੁਛ ਨਾ ਕਰ ਸਕੀਆਂ। ਇਹ ਹਾਲਾਤ ਭਾਵੇਂ ਪਰਿਵਾਰਿਕ ਪਰੇਸ਼ਾਨੀਆਂ ਸੀ ਜਾਂ ਆਰਥਿਕਤਾ ਸੀ ਜਾਂ ਹੋਰ ਕਾਰਨ ਸੀ। ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਜ਼ਿੰਦਗੀ ਇੱਕੋ ਵਾਰ ਮਿਲਦੀ ਹੈ ਤੇ ਦੁਨੀਆ ਤੇ ਵਾਰ-ਵਾਰ ਨਹੀਂ ਆਉਣਾ ਹੈਗਾ ਤੇ ਰੀਝਾਂ ਨੂੰ ਮਾਰ ਕੇ ਜਿਊਣਾ ਕੋਈ ਜਿਊਣਾ ਨਹੀਂ ਹੁੰਦਾ ਤੇ ਰੀਝਾਂ ਨੂੰ ਪੂਰੇ ਕਰਨ ਵਾਸਤੇ ਸਾਨੂੰ ਸੰਘਰਸ਼ ਕਰਨਾ ਚਾਹੀਦਾ ਹੈ ਤੇ ਸੰਘਰਸ਼ ਜਿਹੜਾ ਉਹ ਕਦੇ ਵੀ ਸੌਖਾ ਨਹੀਂ ਹੁੰਦਾ ਤੇ ਆਪਣੀਆਂ ਰੀਝਾਂ ਨੂੰ ਪੂਰਾ ਕਰਨ ਵਾਸਤੇ ਥੋੜ੍ਹੇ ਬਹੁਤੇ ਮਾੜੇ ਹਾਲਾਤਾਂ ਵਿੱਚ ਨੂੰ ਲੰਘਣਾ ਪੈ ਸਕਦਾ, ਪਰ ਕੋਈ ਬੁਰੀ ਗੱਲ ਨਹੀਂ ਹੈ, ਕਿਉਂਕਿ ਸੋਨਾ ਤਦ ਹੀ ਬਣਦਾ ਜਦ ਉਹ ਭੱਠੀ ਵਿੱਚ ਪੈ ਕੇ ਲਾਲ ਹੁੰਦਾ ਹੈ। ਆਓ ਸਾਰੇ ਰਲ ਮਿਲ ਕੇ ਪੀਟੀਸੀ ਦੇ ਮਾਧਿਅਮ ਰਾਹੀਂ ਅੱਗੇ ਆਈਏ ਤੇ ਆਪਾਂ ਸਮਾਜ ਨੂੰ ਇੱਕ ਨਵੀਂ ਸੇਧ ਦੇ ਸਕੀਏ ਤੇ ਵਿਦੇਸ਼ਾਂ ਦੇ ਵਿੱਚ ਦੱਸ ਸਕੀਏ ਕਿ ਜਿਹੜੀਆਂ ਭਾਰਤੀ ਜਾਂ ਜਿਹੜੀਆਂ ਪੰਜਾਬਣਾਂ ਏ ਉਹ ਕਦੇ ਵੀ ਕਮਜ਼ੋਰ ਨਹੀਂ ਹੁੰਦੀਆਂ। ਉਹਨਾਂ ਦੇ ਹੌਸਲੇ ਹਮੇਸ਼ਾ ਬੁਲੰਦ ਹੁੰਦੇ ਨੇ, ਪਰ ਉਹਨਾਂ ਨੂੰ ਲੋੜ ਹੁੰਦੀ ਹੈ ਇੱਕ ਚੰਗੇ ਮੌਕੇ ਦੀ, ਜਿਹੜਾ ਮੈਨੂੰ ਮਿਲ ਗਿਆ ਤੇ ਹੋਰਾਂ ਨੂੰ ਮਿਲਣਾ ਬਾਕੀ ਹੈ।
ਹੌਸਲੇ ਬੁਲੰਦ ਹੋਣ ਤਾਂ ਹਰ ਮੁਸ਼ਕਿਲ ਪਾਰ ਹੋ ਜਾਂਦੀ ਏ, ਇਰਾਦਿਆਂ 'ਚ ਦ੍ਰਿੜਤਾ ਹੋਵੇ ਤਾਂ ਮੰਜ਼ਿਲਾਂ ਆਸਾਨ ਹੋ ਜਾਂਦੀਆਂ ਨੇ। ਜੀ ਜਨਾਬ, ਇਹ ਮਿਸਾਲ ਪੇਸ਼ ਕਰ ਰਹੀ ਹੈ ਪੰਜਾਬ ਦੀ ਇਹ ਧੀ ਜੋ ਇਟਲੀ ਦੇ ਵਿੱਚ ਪੰਜਾਬੀਆਂ ਦਾ ਨਾਮ ਰੋਸ਼ਨ ਕਰ ਰਹੀ ਹੈ।
ਰਾਜਦੀਪ ਕੌਰ, ਜਿਹੜੀ ਕਿ ਪੰਜਾਬ ਦੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਆਨੰਦਪੁਰ ਕਲੌਰ ਦੇ ਸਰਦਾਰ ਕਰਮ ਸਿੰਘ ਤੇ ਬੀਬੀ ਜਸਪਾਲ ਕੌਰ ਦੀ ਲਾਡਲੀ ਧੀ ਹੈ ਤੇ ਹਰਜਿੰਦਰ ਸਿੰਘ ਦੇ ਨਾਲ ਵਿਆਹ ਕਰਵਾਉਣ ਤੋਂ ਬਾਅਦ ਸੰਨ ਦੋ ਹਜ਼ਾਰ ਛੇ ਦੇ ਵਿੱਚ ਇਟਲੀ ਆ ਵਸੀ। ਇੱਥੇ ਆ ਕੇ ਪੰਜਾਬਣ ਰਾਜਦੀਪ ਕੌਰ ਨੇ ਪਹਿਲਾਂ ਤਾਂ ਇਟਾਲੀਅਨ ਬੋਲੀ ਨੂੰ ਸਿੱਖਿਆ, ਉਸ ਤੋਂ ਬਾਅਦ ਇੱਕ ਹਸਪਤਾਲ ਦੇ ਵਿੱਚ ਵਾਰਡ ਅਸਿਸਟੈਂਟ ਵਜੋਂ ਵੀ ਸੇਵਾਵਾਂ ਨਿਭਾਈਆਂ ਤੇ ਹੋਰ ਵੀ ਫੈਕਟਰੀਆਂ ਦੇ ਵਿੱਚ ਕੰਮ ਕੀਤਾ, ਪਰ ਰਾਜਦੀਪ ਕੌਰ ਨੂੰ ਸਕੂਨ ਨਹੀਂ ਆਇਆ ਕਿ ਜਿਸ ਮੁਕਾਮ ਨੂੰ ਉਹ ਹਾਸਲ ਕਰਨਾ ਚਾਹੁੰਦੀ ਹੈ ਉਹ ਇਹ ਨਹੀਂ ਕਿ ਇੱਕ ਦਿਨ ਸੋਸ਼ਲ ਮੀਡੀਆ ਉੱਪਰ ਉਸਨੇ ਇੱਕ ਕੈਨੇਡਾ ਦੀ ਪੰਜਾਬਣ ਨੂੰ ਟਰਾਲਾ ਚਲਾਉਂਦਿਆਂ ਦੇਖਿਆ, ਬਸ ਫੇਰ ਕੀ ਸੀ, ਇਹੀ ਪੰਜਾਬਣ ਰਾਜਦੀਪ ਕੌਰ ਦੇ ਲਈ ਬਣ ਗਈ ਮਾਰਗਦਰਸ਼ਕ। ਤੇ ਇਸ ਕੁੜੀ ਤੋਂ ਪ੍ਰੇਰਣਾ ਲੈਂਦਿਆਂ ਰਾਜਦੀਪ ਕੌਰ ਨੇ ਵੀ ਇਹ ਮਨ ਬਣਾ ਲਿਆ ਕਿ ਉਹ ਵੀ ਇਟਲੀ ਦੀਆਂ ਸੜਕਾਂ ਦੇ ਉੱਪਰ ਟਰਾਲਾ ਦੜਾਏਗੀ ਤੇ ਅੱਜ ਇਹ ਸੁਪਨਾ ਜਿਹੜਾ ਰਾਜਦੀਪ ਕੌਰ ਦਾ ਸੱਚ ਹੋ ਚੁੱਕਾ ਆ ਤੇ ਰਾਜਦੀਪ ਕੌਰ ਟਰਾਲਾ ਵੀ ਉਹ ਚਲਾ ਰਹੀ ਆ ਜਿਸ ਨੂੰ ਚਲਾਉਣ ਦਾ ਸਾਹਸ ਆਮ ਇਨਸਾਨ ਦੇ ਵਿੱਚ ਵੀ ਨਹੀਂ ਹੈ, ਕਿਉਂਕਿ ਇਹ ਕੰਮ ਜੋਖਮ ਭਰਿਆ ਹੈ। ਤੇ ਅੱਜ ਰਾਜਦੀਪ ਕੌਰ ਜਿਹੜਾ ਤੇਲ ਦਾ ਟੈਂਕਰ ਆ, ਜਿਹੜੇ ਪੰਪਾਂ ਦੇ ਉੱਪਰ ਪੈਟਰੋਲ ਤੇ ਡੀਜ਼ਲ ਦੀ ਸਪਲਾਈ ਦਿੱਤੀ ਜਾਂਦੀ ਆ, ਜਿਸ ਟੈਂਕਰ ਦੇ ਨਾਲ ਉਸ ਨੂੰ ਚਲਾ ਰਹੀ ਹੈ।